ਗੱਲ ਕਰੀਏ ਤਾਂ ਇਹ ਰੀਲ ਨਹੀਂ, ਇਹ ਰੀਅਲ ਲੱਗ ਰਿਹਾ ਸੀ ਔਰ ਇਹ ਰਿਐਲਿਟੀ ਹੈ। ਅੱਜ ਵੀ ਕਹਿਣ ਨੂੰ 21ਵੀਂ ਸਦੀ ਦੇ ਵਿੱਚ ਬਹੁਤ ਜਣੇ ਕਹਿੰਦੇ ਵੀ ਕੁੜੀ ਮੁੰਡਾ ਇੱਕ ਬਰਾਬਰ ਹੈ, ਪਰ ਕਿਤੇ ਨਾ ਕਿਤੇ ਅੱਜ ਵੀ ਵਿਤਕਰੇ ਹੁੰਦੇ ਨੇ। ਇਸ ਮੂਵੀ ਰਾਹੀਂ ਮੈਨੂੰ ਲੱਗਦਾ ਬਹੁਤ ਸਾਰੀਆਂ ਧੀਆਂ ਨੂੰ ਜਿਹੜਾ ਉਤਸ਼ਾਹ ਵੀ ਮਿਲੇਗਾ, ਉਹਨਾਂ ਨੂੰ ਮੋਟੀਵੇਸ਼ਨ ਵੀ ਮਿਲੇਗੀ। ਇਸਤਰੀ ਦਾ ਇਸਤਰੀ ਹੋਣਾ ਹੀ ਬਹੁਤ ਕਾਫੀ ਹੈ ਤੇ ਜੇ ਉਹ ਆਪਣੇ ਆਪ ਦੇ ਅੰਦਰ ਹਾਰ ਨਾ ਮੰਨੇ ਤਾਂ ਕੋਈ ਵੀ ਮੈਨੂੰ ਲੱਗਦਾ ਵੀ ਹਾਲਾਤ ਉਹਨੂੰ ਹਰਾ ਨਹੀਂ ਸਕਦੇ।
ਸੋ ਹੁਣ ਸਾਡੇ ਨਾਲ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਮੌਜੂਦ ਨੇ। ਮੈਮ, ਮੂਵੀ ਦੇਖ ਕੇ ਆਏ ਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਮੂਵੀ ਦੇਖੀ, ਮੂਵੀ ਦੇ ਵਿੱਚ ਇੱਕ ਮੈਸੇਜ ਦਿੱਤਾ ਹੁੰਦਾ। ਪਹਿਲਾਂ ਮੈਂ ਪੁੱਛਣਾ ਚਾਹੂੰਗਾ ਕਿਵੇਂ ਦੀ ਮੂਵੀ ਲੱਗੀ ਤੇ ਕੀ ਮੈਸੇਜ ਮਿਲਿਆ?
ਅਗਰ ਮੂਵੀ ਦੀ ਗੱਲ ਕਰੀਏ ਤਾਂ ਇਹ ਰੀਲ ਨਹੀਂ, ਇਹ ਰੀਅਲ ਲੱਗ ਰਿਹਾ ਸੀ ਔਰ ਇਹ ਰਿਐਲਿਟੀ ਹੈ। ਅੱਜ ਵੀ ਕਹਿਣ ਨੂੰ 21ਵੀਂ ਸਦੀ ਦੇ ਵਿੱਚ ਬਹੁਤ ਜਣੇ ਕਹਿੰਦੇ ਵੀ ਕੁੜੀ ਮੁੰਡਾ ਇੱਕ ਬਰਾਬਰ ਹੈ, ਪਰ ਕਿਤੇ ਨਾ ਕਿਤੇ ਅੱਜ ਵੀ ਵਿਤਕਰੇ ਹੁੰਦੇ ਨੇ। ਪਰ ਬੜਾ ਮਾਣ ਮਹਿਸੂਸ ਹੋਇਆ ਕਿ ਇੱਥੇ ਜਿੱਥੇ ਕਿਤੇ ਇਹਨਾਂ ਨੇ ਸੱਚਾਈ ਵੀ ਪੂਰੀ ਦਿਖਾਈ ਵੀ ਧੀਆਂ ਅੱਜ IPS officer, ਜੱਜ ਬਣਨ ਔਰ ਹਰ ਉਸ ਅਹੁਦੇ ਤੇ ਪਹੁੰਚ ਰਹੀਆਂ ਜਿਹੜਾ ਕਿ ਹਾਈਐਸਟ ਹੈਗਾ ਆ। ਉਸ ਦੇ ਨਾਲ ਨਾਲ ਬੜਾ ਮਾਣ ਮਹਿਸੂਸ ਹੋ ਰਿਹਾ ਔਰ ਇਸ ਮੂਵੀ ਰਾਹੀਂ ਮੈਨੂੰ ਲੱਗਦਾ ਬਹੁਤ ਸਾਰੀਆਂ ਧੀਆਂ ਨੂੰ ਜਿਹੜਾ ਉਤਸ਼ਾਹ ਵੀ ਮਿਲੇਗਾ, ਉਹਨਾਂ ਨੂੰ ਮੋਟੀਵੇਸ਼ਨ ਵੀ ਮਿਲੇਗੀ ਕਿ ਅੱਜ ਵੀ ਉਹ ਅਗਰ ਚਾਹਨ ਤਾਂ ਆਸਮਾਨ ਜਿਹੜੀ ਹੈ ਉਹ ਲਿਮਿਟ ਹੈ ਔਰ ਉਹ ਉੱਥੇ ਤੱਕ ਪਹੁੰਚ ਸਕਦੇ ਨੇ।
ਤੁਸੀਂ ਵੀ ਕਿਸੇ ਦੀ ਧੀ ਹੋ ਤੇ ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਧੀਆਂ ਦੇ ਨਾਲ ਜਿਹੜਾ ਵਿਤਕਰਾ ਕਰਦੇ ਨੇ, ਧੀਆਂ ਨੂੰ ਪੁੱਤਾਂ ਦੇ ਬਰਾਬਰ ਨਹੀਂ ਮੰਨਿਆ ਜਾਂਦਾ, ਤਾਂ ਉਸ ਵਾਸਤੇ ਕੀ ਕਹਿਣਾ ਚਾਹੋਗੇ? ਪਰ ਫਿਰ ਵੀ ਦੇਖਣ ਨੂੰ ਮਿਲਦਾ ਕਿ ਥੋੜਾ ਘੱਟ ਹੈ, ਪਰ ਫਿਰ ਵੀ ਇੰਨਾ ਹੈ ਕਿ ਅੱਜ ਵੀ ਵਿਤਕਰਾ ਹੁੰਦਾ।
ਦੇਖੋ, ਇਹ ਆਪਣੀ ਸੋਚ ਦੇ ਉੱਤੇ ਡਿਪੈਂਡ ਕਰਦਾ ਆ। ਮੇਰਾ ਤਾਂ ਇਹ ਮੰਨਣਾ ਵੀ ਇਸਤਰੀ ਦਾ ਇਸਤਰੀ ਹੋਣਾ ਹੀ ਬਹੁਤ ਕਾਫੀ ਹੈ ਤੇ ਜੇ ਉਹ ਆਪਣੇ ਆਪ ਦੇ ਅੰਦਰ ਹਾਰ ਨਾ ਮੰਨੇ ਤਾਂ ਕੋਈ ਵੀ ਮੈਨੂੰ ਲੱਗਦਾ ਵੀ ਹਾਲਾਤ ਉਹਨੂੰ ਹਰਾ ਨਹੀਂ ਸਕਦੇ। ਔਰ ਵਾਕਈ ਇਹ ਮੈਸੇਜ ਹਰ ਉਸ ਘਰ ਤੱਕ ਪਹੁੰਚਣਾ ਚਾਹੀਦਾ ਹੈ ਕਿ ਧੀਆਂ ਅੱਜ ਕਿਸੇ ਵੀ ਫੀਲਡ ਦੇ ਵਿੱਚ ਘੱਟ ਨਹੀਂ ਹਨ। ਅਗਰ ਤੁਹਾਡੀ ਧੀ ਤੇ ਤੁਹਾਨੂੰ ਮਾਣ ਹੈ ਤਾਂ ਉਹ ਧੀਆਂ ਵਾਕਈ ਤੁਹਾਡਾ ਸਿਰ ਜਿਹੜਾ ਸਿਰ ਹੈ ਉਹ ਉੱਚਾ ਚੱਕਣ ਦੇ ਵਿੱਚ ਕਾਮਯਾਬ ਹੁੰਦੀਆਂ, ਪਰ ਸਾਥ ਜਿਹੜਾ ਮਾਪਿਓ ਦਾ ਨਾਲ ਚਾਹੀਦਾ ਹੈ।
ਮੂਵੀ ਨੂੰ ਰੇਟਿੰਗ ਕੀ ਦੇਣਾ ਚਾਹੋਗੇ?
ਬਿਲਕੁਲ 10 ਆਊਟ ਆਫ 10। ਗੱਲ ਕਰੀਏ ਤਾਂ ਇਹ ਰੀਲ ਨਹੀਂ, ਇਹ ਰੀਅਲ ਲੱਗ ਰਿਹਾ ਸੀ ਔਰ ਇਹ ਰਿਐਲਿਟੀ ਹੈ। ਅੱਜ ਵੀ ਕਹਿਣ ਨੂੰ 21ਵੀਂ ਸਦੀ ਦੇ ਵਿੱਚ ਬਹੁਤ ਜਣੇ ਕਹਿੰਦੇ ਵੀ ਕੁੜੀ ਮੁੰਡਾ ਇੱਕ ਬਰਾਬਰ ਹੈ, ਪਰ ਕਿਤੇ ਨਾ ਕਿਤੇ ਅੱਜ ਵੀ ਵਿਤਕਰੇ ਹੁੰਦੇ ਨੇ। ਇਸ ਮੂਵੀ ਰਾਹੀਂ ਮੈਨੂੰ ਲੱਗਦਾ ਬਹੁਤ ਸਾਰੀਆਂ ਧੀਆਂ ਨੂੰ ਜਿਹੜਾ ਉਤਸ਼ਾਹ ਵੀ ਮਿਲੇਗਾ, ਉਹਨਾਂ ਨੂੰ ਮੋਟੀਵੇਸ਼ਨ ਵੀ ਮਿਲੇਗੀ। ਇਸਤਰੀ ਦਾ ਇਸਤਰੀ ਹੋਣਾ ਹੀ ਬਹੁਤ ਕਾਫੀ ਹੈ ਤੇ ਜੇ ਉਹ ਆਪਣੇ ਆਪ ਦੇ ਅੰਦਰ ਹਾਰ ਨਾ ਮੰਨੇ ਤਾਂ ਕੋਈ ਵੀ ਮੈਨੂੰ ਲੱਗਦਾ ਵੀ ਹਾਲਾਤ ਉਹਨੂੰ ਹਰਾ ਨਹੀਂ ਸਕਦੇ।
ਸੋ ਹੁਣ ਸਾਡੇ ਨਾਲ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਮੌਜੂਦ ਨੇ। ਮੈਮ, ਮੂਵੀ ਦੇਖ ਕੇ ਆਏ ਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਮੂਵੀ ਦੇਖੀ, ਮੂਵੀ ਦੇ ਵਿੱਚ ਇੱਕ ਮੈਸੇਜ ਦਿੱਤਾ ਹੁੰਦਾ। ਪਹਿਲਾਂ ਮੈਂ ਪੁੱਛਣਾ ਚਾਹੂੰਗਾ ਕਿਵੇਂ ਦੀ ਮੂਵੀ ਲੱਗੀ ਤੇ ਕੀ ਮੈਸੇਜ ਮਿਲਿਆ?
ਅਗਰ ਮੂਵੀ ਦੀ ਗੱਲ ਕਰੀਏ ਤਾਂ ਇਹ ਰੀਲ ਨਹੀਂ, ਇਹ ਰੀਅਲ ਲੱਗ ਰਿਹਾ ਸੀ ਔਰ ਇਹ ਰਿਐਲਿਟੀ ਹੈ। ਅੱਜ ਵੀ ਕਹਿਣ ਨੂੰ 21ਵੀਂ ਸਦੀ ਦੇ ਵਿੱਚ ਬਹੁਤ ਜਣੇ ਕਹਿੰਦੇ ਵੀ ਕੁੜੀ ਮੁੰਡਾ ਇੱਕ ਬਰਾਬਰ ਹੈ, ਪਰ ਕਿਤੇ ਨਾ ਕਿਤੇ ਅੱਜ ਵੀ ਵਿਤਕਰੇ ਹੁੰਦੇ ਨੇ। ਪਰ ਬੜਾ ਮਾਣ ਮਹਿਸੂਸ ਹੋਇਆ ਕਿ ਇੱਥੇ ਜਿੱਥੇ ਕਿਤੇ ਇਹਨਾਂ ਨੇ ਸੱਚਾਈ ਵੀ ਪੂਰੀ ਦਿਖਾਈ ਵੀ ਧੀਆਂ ਅੱਜ ਆਈਪੀਐਸ ਆਫੀਸਰ, ਜੱਜ ਬਣਨ ਔਰ ਹਰ ਉਸ ਅਹੁਦੇ ਤੇ ਪਹੁੰਚ ਰਹੀਆਂ ਜਿਹੜਾ ਕਿ ਹਾਈਐਸਟ ਹੈਗਾ ਆ। ਉਸ ਦੇ ਨਾਲ ਨਾਲ ਬੜਾ ਮਾਣ ਮਹਿਸੂਸ ਹੋ ਰਿਹਾ ਔਰ ਇਸ ਮੂਵੀ ਰਾਹੀਂ ਮੈਨੂੰ ਲੱਗਦਾ ਬਹੁਤ ਸਾਰੀਆਂ ਧੀਆਂ ਨੂੰ ਜਿਹੜਾ ਉਤਸ਼ਾਹ ਵੀ ਮਿਲੇਗਾ, ਉਹਨਾਂ ਨੂੰ ਮੋਟੀਵੇਸ਼ਨ ਵੀ ਮਿਲੇਗੀ ਕਿ ਅੱਜ ਵੀ ਉਹ ਅਗਰ ਚਾਹਨ ਤਾਂ ਆਸਮਾਨ ਜਿਹੜੀ ਹੈ ਉਹ ਲਿਮਿਟ ਹੈ ਔਰ ਉਹ ਉੱਥੇ ਤੱਕ ਪਹੁੰਚ ਸਕਦੇ ਨੇ।
ਤੁਸੀਂ ਵੀ ਕਿਸੇ ਦੀ ਧੀ ਹੋ ਤੇ ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਧੀਆਂ ਦੇ ਨਾਲ ਜਿਹੜਾ ਵਿਤਕਰਾ ਕਰਦੇ ਨੇ, ਧੀਆਂ ਨੂੰ ਪੁੱਤਾਂ ਦੇ ਬਰਾਬਰ ਨਹੀਂ ਮੰਨਿਆ ਜਾਂਦਾ, ਤਾਂ ਉਸ ਵਾਸਤੇ ਕੀ ਕਹਿਣਾ ਚਾਹੋਗੇ? ਪਰ ਫਿਰ ਵੀ ਦੇਖਣ ਨੂੰ ਮਿਲਦਾ ਕਿ ਥੋੜਾ ਘੱਟ ਹੈ, ਪਰ ਫਿਰ ਵੀ ਇੰਨਾ ਹੈ ਕਿ ਅੱਜ ਵੀ ਵਿਤਕਰਾ ਹੁੰਦਾ?
ਦੇਖੋ, ਇਹ ਆਪਣੀ ਸੋਚ ਦੇ ਉੱਤੇ ਡਿਪੈਂਡ ਕਰਦਾ ਆ। ਮੇਰਾ ਤਾਂ ਇਹ ਮੰਨਣਾ ਵੀ ਇਸਤਰੀ ਦਾ ਇਸਤਰੀ ਹੋਣਾ ਹੀ ਬਹੁਤ ਕਾਫੀ ਹੈ ਤੇ ਜੇ ਉਹ ਆਪਣੇ ਆਪ ਦੇ ਅੰਦਰ ਹਾਰ ਨਾ ਮੰਨੇ ਤਾਂ ਕੋਈ ਵੀ ਮੈਨੂੰ ਲੱਗਦਾ ਵੀ ਹਾਲਾਤ ਉਹਨੂੰ ਹਰਾ ਨਹੀਂ ਸਕਦੇ। ਔਰ ਵਾਕਈ ਇਹ ਮੈਸੇਜ ਹਰ ਉਸ ਘਰ ਤੱਕ ਪਹੁੰਚਣਾ ਚਾਹੀਦਾ ਹੈ ਕਿ ਧੀਆਂ ਅੱਜ ਕਿਸੇ ਵੀ ਫੀਲਡ ਦੇ ਵਿੱਚ ਘੱਟ ਨਹੀਂ ਹਨ। ਅਗਰ ਤੁਹਾਡੀ ਧੀ ਤੇ ਤੁਹਾਨੂੰ ਮਾਣ ਹੈ ਤਾਂ ਉਹ ਧੀਆਂ ਵਾਕਈ ਤੁਹਾਡਾ ਸਿਰ ਜਿਹੜਾ ਸਿਰ ਹੈ ਉਹ ਉੱਚਾ ਚੱਕਣ ਦੇ ਵਿੱਚ ਕਾਮਯਾਬ ਹੁੰਦੀਆਂ, ਪਰ ਸਾਥ ਜਿਹੜਾ ਮਾਪਿਓ ਦਾ ਨਾਲ ਚਾਹੀਦਾ ਹੈ।
ਮੂਵੀ ਨੂੰ ਰੇਟਿੰਗ ਕੀ ਦੇਣਾ ਚਾਹੋਗੇ?
ਬਿਲਕੁਲ 10 ਆਊਟ ਆਫ 10।